ਸਾਡੀਆਂ ਮਾਵਾਂ ਦੇ ਜਦੋਂ ਹੰਝੂ ਨੇ ਸਾਤੋਂ ਨਹੀਂ ਦੇਖੇ ਜਾਂਦੇ ਰੋਂਦੀਆਂ ਦੇ, ਜਦੋਂ ਫਿਰ ਇਹ ਖੁਸ਼ ਹੁੰਦੀਆਂ ਨੇ, ਇਹਨਾਂ ਦੇ ਜਿਹੜੇ ਹੰਝੂ ਨੇ ਇਹ ਖੁਸ਼ੀ ਦੇ ਨੇ।
ਕਿਹੜਾ ਨਸ਼ਾ ਕਰਦੇ ਸੀਗੇ?
ਮੈਂ ਜੀ ਚਿੱਟਾ ਪੀਂਦਾ ਜੀ।
ਕਿੰਨੀ ਦੇਰ ਤੋਂ?
ਚਾਰ ਪੰਜ ਸਾਲਾਂ ਤੋਂ।
ਤੁਹਾਡਾ ਬੇਟਾ ਹੈ?
ਸਾਡਾ ਇਹ ਮੇਰਾ ਪੋਤਾ ਜੀ।
ਪੋਤਾ ਹੈ। ਇਹ ਕਦੋਂ ਤੋਂ ਨਸ਼ਾ ਕਰਦਾ ਸੀ, ਤੁਹਾਨੂੰ ਪਤਾ ਲੱਗਾ ਕੁਛ?
ਇਹ ਮੈਨੂੰ ਨਹੀਂ ਪਤਾ ਲੱਗਿਆ।
ਹਾਂ, ਕਦੋਂ ਪਤਾ ਲੱਗਾ?
ਬਹੁਤ ਟਾਈਮ ਬਾਅਦ ਪਤਾ ਲੱਗਿਆ।
ਕਿੰਨਾ ਚਿਰ ਤੁਸੀਂ ਦਵਾਈ ਖਾਧੀ ਬੇ- ਕਲਾਈ ਬੇਟੇ ਨੂੰ?
ਇੱਕੀ ਦਿਨ ਹੋਏ ਆ, ਇੱਕੀ ਦਿਨ ਹੋ ਗਏ, ਇੱਕੀ ਦਿਨਾਂ 'ਚ ਸਾਨੂੰ ਪੂਰਾ ਪ੍ਰਤਿਆਵਾ ਮਿਲ ਗਿਆ।
ਇਹ ਪੈਸਾ ਤਾਂ ਨਹੀਂ ਕੋਈ ਏਦਾਂ?
ਨਾ, ਪੈਸਾ ਕੋਈ ਨਹੀਂ ਲਿਆ ਜੀ ਸਾਥੋਂ, ਨਹੀਂ ਜੀ।
ਜਿਹੜੀ ਦਵਾਈ ਉਹ ਵੀ
ਦਵਾਈ ਫ੍ਰੀ।
ਲੱਗਦਾ ਵੀ ਅੱਜ ਜਿੰਦੀ ਹੈ ਜਿਹੜੀ ਹੈ ਬਾ- ਠੀਕ ਹੋਇਆ
ਪੂਰਾ ਸੁਰਗ 'ਚ ਪਹੁੰਚਿਆ ਹੋਇਆ ਇਹ।
ਤੇ ਤੁਹਾਨੂੰ ਵੀ ਖੁਸ਼ੀ, ਪਰਿਵਾਰ ਨੂੰ?
ਨੂੰ ਤਾਂ ਸਾਰੇ ਟੱਬਰ ਨੂੰ ਜੀ, ਅਸੀਂ ਤਾਂ ਧਰ ਧਰ ਭੁੱਲਣ ਲੱਗ ਜਾਂਗੇ।
YouTube ਤੇ ਅੱਜਕੱਲ ਬਹੁਤ ਚੱਲਦਾ ਜੀ, ਨਾਂ ਦੇਂਦੇ ਮੈਂ ਦਵਾਈ ਦਿੰਦਾ, ਪੈਸਾ ਵੀ ਬਹੁਤ ਬਟੋਰਦੇ ਨੇ, ਬੱਚਾ ਨਸ਼ਾ ਵੀ ਨਹੀਂ ਛੱਡਦਾ, ਲੇਕਿਨ ਬਾਬਾ ਜੀ ਨੇ ਕੋਈ ਕੁਛ ਨਹੀਂ ਲਿਆ।
ਨਾ, ਕੁਛ ਨਹੀਂ ਲਿਆ।
ਹਾਂ, ਤੇ ਬੱਚਾ ਵੀ ਠੀਕ ਹੈ?
ਬੱਚਾ ਵੀ ਠੀਕ ਆ ਸਾਡਾ, ਕੁਛ ਲਿਆ ਵੀ ਨਹੀਂ।
ਤੁਸੀਂ ਕਹਿੰਦੇ ਦਵਾਈ ਫ੍ਰੀ ਦਿੰਦੇ ਆ, ਆਪਣੇ ਕੋਲੋਂ ਦਿੰਦੇ ਆ। ਕੁਝ ਜਵਾ- ਦਵਾਈਆਂ ਜਿਹੜੀਆਂ ਤੁਸੀਂ ਦੱਸਦੇ ਹੋ ਮੁੱਲ ਲੈਣੀਆਂ, ਉਹ ਜਿਹੜਾ ਬੱਚਾ ਆਪ ਲੈ ਕੇ ਆਏਗਾ ਜਿਹੜਾ ਨਸ਼ਾ ਕਰਦਾ, ਜਾਂ ਮਤਲਬ ਉਹ ਤੁਹਾਡੇ ਵੱਲੋਂ ਕੀਤੇ ਜਾਂਦੇ?
ਬਾਈ ਜੀ, ਜਿਹੜੀ ਦਵਾਈ ਅਸੀਂ ਨਸ਼ਾ ਛੱਡਣ ਦੀ ਦਿੰਨੇ ਆ, ਬਿਲਕੁਲ ਫ੍ਰੀ ਦਿੰਨੇ ਆ ਜੀ। ਜਿਹੜੀਆਂ ਭਸਮਾਂ ਅਸੀਂ ਲਿਖ ਕੇ ਦੇਵਾਂਗੇ, ਜਿਹਦੇ ਨਾਲ ਉਹਨੂੰ ਬ੍ਰੇਨ ਨੂੰ ਸ਼ਕਤੀ ਮਿਲਣੀ ਹੈ, ਉਹਦਾ ਬਲੱਡ ਚੇਂਜ ਹੋਣਾ ਹੈ, ਉਹ ਭਸਮਾਂ ਅਸੀਂ ਲਿਖ ਕੇ ਦਿੰਨੇ ਆ, ਅਗਲਾ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦੇ ਦਿੰਨੇ ਆ।
ਤੇ ਅਹ, ਬਾਬਾ ਜੀ ਦਾ ਤੁਹਾਡਾ ਕਿੱਦਾਂ ਪਤਾ ਲੱਗਾ ਕਿ ਇੱਥੇ ਬਾਬਾ ਜੀ ਦਵਾਈ ਦਿੰਦੇ ਆ ਤੇ ਨਸ਼ਾ ਛੱਡ- ਜਿਹੜਾ ਛੱਡਿਆ ਜਾਂਦਾ ਆ, ਕਿੱਦਾਂ ਪਤਾ ਲੱਗਾ ਸੀ ਪਹਿਲਾਂ ਤਾਂ?
ਅਸੀਂ ਜੀ ਐਡ ਦੇਖੀ ਸੀਗੀ ਤੇ ਬਾਕੀ ਜੀ ਵੀ ਜਦੋਂ ਰੱਬ ਬਾਂਹ ਫੜਦਾ ਗਈ, ਉਦੋਂ ਆਪਣੇ ਆਪ ਹੀ ਬੰਦਾ ਆ ਜਾਂਦਾ।
ਤੁਸੀਂ ਕੀ ਕਹਿਣਾ, ਤੁ- ਤੁਹਾਡਾ ਬੇਟਾ ਹੈ?
ਸਾਡਾ ਇਹ ਮੇਰਾ ਪੋਤਾ ਜੀ।
ਪੋਤਾ ਹੈ। ਇਹ ਕਦੋਂ ਤੋਂ ਨਸ਼ਾ ਕਰਦਾ ਸੀ, ਤੁਹਾਨੂੰ ਪਤਾ ਲੱਗਾ ਕੁਛ?
ਇਹ ਮੈਨੂੰ ਨਹੀਂ ਪਤਾ ਲੱਗਿਆ।
ਹਾਂ, ਕਦੋਂ ਪਤਾ ਲੱਗਾ?
ਬਹੁਤ ਟਾਈਮ ਬਾਅਦ ਪਤਾ ਲੱਗਿਆ।
ਅੱਛਾ।
ਜਦੋਂ ਘਰੋਂ ਮਤਲਬ ਪੈਸੇ ਲਿਜਾਣ ਲੱਗ ਗਿਆ ਤਾਂ ਦੁਨੀਆ ਤਾਂ ਬਦਨਾਮ ਕਰਦੀ ਹੁੰਦੀ ਹੈ ਘਰਦਿਆਂ ਨੂੰ, ਘਰ ਦਾ ਕੋਈ ਕਹਿੰਦਾ ਨਹੀਂ ਵੀ ਨਸ਼ਾ ਕਰੋ।
ਅੱਛਾ ਜੀ।
ਅਸੀਂ ਇਹ ਡਾਕਟਰ ਸਾਹਿਬ ਦੀ ਐਡ ਦੇਖ ਕੇ ਫਿਰ ਮੈਨੂੰ ਆਏ ਹੋ ਗਿਆ ਵੀ ਛੇਤੀ ਭੱਜੀਏ ਆਪਾਂ।
ਅੱਛਾ ਜੀ।
ਆਏ ਅਸੀਂ, ਸਾਡਾ ਬਹੁਤ ਸੋਹਣਾ ਜੀ ਖਜ਼ਾਨਾ ਮਿਲ ਗਿਆ ਸਾਨੂੰ ਤਾਂ, ਅਨਮੋਲ ਖਜ਼ਾਨਾ ਇਹ।
ਮਤਲਬ ਘਰ ਦੇ ਵਿੱਚ ਕਾਫੀ ਨੁਕਸਾਨ ਵੀ ਹੋ ਚੁੱਕਾ ਸੀ?
ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ।
ਘਰ 'ਚ ਲੜਾਈ ਚੱਕਰ ਵੀ ਰਹਿੰਦਾ ਸੀਗਾ?
ਚੱਕਰ ਤਾਂ ਹੁਣ ਆਉਣਾ ਜੀ, ਜਦੋਂ ਨਿਆਂ ਦੇਵਾਂਗੇ ਫਿਰ ਮਾਂ ਦੇ ਕੰਨ ਪੱਟਣੇ ਆ।
ਅੱਛਾ ਜੀ।
ਹਾਂ। ਕੋਈ ਚੀਜ਼ ਨਹੀਂ ਛੱਡੀ, ਪਰੇਸ਼ਾਨ ਬਹੁਤ।
ਮਤਲਬ ਤੁਹਾਨੂੰ ਤੰਗ ਪਰੇਸ਼ਾਨ ਵੀ ਕਰਦਾ ਸੀ?
ਇਹਨਾਂ ਨੂੰ ਨਹੀਂ ਕਰਦਾ, ਮੈਨੂੰ ਇਕੱਲੀ ਨੂੰ ਕਰਦਾ।
ਅੱਛਾ, ਦਾਦੀ ਹੋਣ ਕਰਕੇ।
ਕਿਉਂਕਿ ਮੈਂ ਇਹਦੀ ਮੇਰ ਚ ਸੀ, ਮੇਰੀ ਚ ਨੌ ਕੁ ਦਿਨਾਂ ਦਾ ਲਿਆ ਸੀ, ਬਸ ਐਦਾਂ ਹੀ ਪਿਆਰ ਪਿਆਰ ਚ ਹੀ ਘਟ ਗਈ ਗੱਲ। ਹੁਣ ਜੀ ਬਹੁਤ ਸੌਖੇ ਆ ਉਹਦੇ ਦੇ, ਅੱਜ ਇੱਕਵਾਂ ਦਿਨ ਆ।
ਜਿਹੜੇ ਤੇ ਦੱਸਦੇ ਦੋਸਤ ਦੋਸਤਾਂ ਨਾਲ ਲੱਗਾ ਸੀ ਨਸ਼ਾ?
ਦੋਸਤਾਂ ਨਾਲ ਹੀ ਬਾਹਲੇ ਜਾਣੇ ਰਲ ਜਾਂਦੇ ਆ, ਵੀਹ ਵੀਹ ਪੱਚੀ ਪੱਚੀ ਮੁੰਡੇ ਲੈ ਜਾਂਦੇ ਇਹਨੂੰ ਬਾਹਰ।
ਅੱਛਾ।
ਫਿਰ ਘਰੋਂ ਹੀ ਖਰਚਾ ਮੰਗਾਈ ਜਾਂਦੇ ਮੇਰੇ ਕੋਲ।
ਤੇ ਜਦੋਂ ਤੁਹਾਨੂੰ ਬਾਬਾ ਜੀ ਦੀ ਪਤਾ ਲੱਗਾ, ਬਾਬਾ ਜੀ ਕੋਲ ਗਏ, ਤੁਸੀਂ ਦੱਸੀ ਆਪਣੇ ਦੁੱਖ, ਤੇ ਉਹਨਾਂ ਨੇ ਕੀ ਕੰਮ ਦੱਸਿਆ ਵੀ ਆਹ ਕੰਮ ਕਰੋ? ਤੇ
ਬਸ ਤੂੰ ਗਊਸ਼ਾਲਾ ਦੀ ਸੇਵਾ ਕਰੋ, ਪਿੰਨੀਆਂ ਦੱਸਿਆ ਸੀ, ਗੁੜ ਪਾ ਕੇ, ਸਾਰਾ ਕੁਝ ਪਾ ਕੇ। ਬਾਕੀ ਸੇਵਾ ਜਿਹੜੀ ਹੁੰਦੀ ਹੈ ਅਮ, ਉਹਦੀ ਗਊਆਂ ਦੀ ਸਾਰੀ।
ਗਊਆਂ ਦੀ ਹੈ ਨਾ? ਗਊਆਂ ਦੀ ਸੇਵਾ ਕੀਤੀ। ਉਹ ਪੈਸਾ ਕਹਿੰਦੇ ਵੀ ਪੈਸਾ ਤਾਂ ਨਹੀਂ ਕੋਈ ਇੱਦਾਂ?
ਹਾਂ, ਮੋਹਰਾਂ ਵਾਲੀ ਸੇਵਾ। ਨਾ, ਪੈਸਾ ਕੋਈ ਨਹੀਂ ਲਿਆ ਜੀ ਸਾਥੋਂ, ਨਹੀਂ ਜੀ।
ਪੈਸਾ ਕੋਈ ਨਹੀਂ। ਜਿਹੜੀ ਦਵਾਈ ਉਹ ਵੀ ਸਾਰੀ ਫ੍ਰੀ?
ਦਵਾਈ ਫ੍ਰੀ, ਸਾਰੀ ਫ੍ਰੀ, ਸਾਥੋਂ ਕੁਛ ਨਹੀਂ ਲਿਆ।
ਫ੍ਰੀ ਦਿੱਤੀ। ਤੇ ਕੁਛ ਨਹੀਂ ਲਿਆ।
ਨਾ, ਬਸ ਆਹੀ ਹੈ ਜਿਹੜੀ ਸੇਵਾ ਕਰਾਤੀ।
ਤੇ ਕਿੰਨਾ ਕਿੰਨਾ ਚਿਰ ਤੁਸੀਂ ਦਵਾਈ ਖਾਧੀ ਬ- ਕਲਾਈ ਬੇਟੇ ਨੂੰ?
ਹਜੇ ਤਾਂ ਇੱਕੀ ਦਿਨ ਹੋਏ ਆ, ਇੱਕੀ ਦਿਨ ਹੋ ਗਏ, ਇੱਕੀ ਦਿਨਾਂ 'ਚ ਸਾਨੂੰ ਪੂਰਾ ਪ੍ਰਤਿਆਵਾ ਮਿਲ ਗਿਆ।
ਹਾਂ, ਕਹਿਣਾ ਚਾਹੁੰਦੇ ਹੋ ਬਾਬਾ ਜੀ ਨੇ ਐਡਾ, ਮੈਂ ਤਾਂ ਕਹਿੰਦਾ ਵੀ ਮਤਲਬ
ਬਹੁਤ ਸੰਤਾਂ ਨੇ ਜਿੰਦਾ ਅਨਮੋਲ ਖਜ਼ਾਨਾ ਸਾਨੂੰ ਮਿਲਿਆ, ਕੁੱਲ ਨੂੰ ਮਿਲੇ।
ਹੂੰ
ਜੇ ਕੋਈ ਕਰਦਾ ਨਸ਼ਾ ਉਹ ਵੀ ਹਟੇ, ਦਵਾਈ ਵੱਲ ਨੂੰ ਭੱਜੇ।
ਕਿਉਂਕਿ ਇਕੱਲਾ ਬੱਚਾ ਨਹੀਂ ਨਸ਼ਾ ਕਰਦਾ, ਪਰਿਵਾਰ ਜਿਹੜਾ ਆ ਉਹ ਸਾਰਾ ਵਿੱਚ, ਹਾਂ, ਉਹ ਦੁਖੀ ਹੋ ਜਾਂਦਾ ਨਾ।
ਪਰਿਵਾਰ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ,
ਮੌਤ ਜਿਹੜੀ ਹੈ ਇਕੱਲੇ ਨਸ਼ੇੜੀ ਦੀ ਨਹੀਂ ਹੁੰਦੀ, ਪਰਿਵਾਰ ਦੀ ਹੁੰਦੀ ਹੈ ਇਕੱਲਾ।
ਪਰਿਵਾਰ ਦੀ ਸਾਰਾ ਨੂੰ ਪਰਿਵਾਰ ਨੂੰ ਔਖਾ, ਫਿਰ ਚਟਣੀ ਵੀ ਨਹੀਂ ਬਣਦੀ ਘਰੇ ਜੀ।
ਹਾਂ, ਲੱਗਦਾ ਵੀ ਨਵੀਂ ਜ਼ਿੰਦਗੀ ਹਾਂਜੀ, ਲੱਗਦਾ ਵੀ ਅੱਜ ਜ਼ਿੰਦਗੀ ਹੈ ਜਿਹੜੀ ਹੈ ਬਾ- ਠੀਕ ਹੋਇਆ ਵੇ,
ਅੱਜ ਪੂਰਾ ਸੁਰਗ 'ਚ ਪਹੁੰਚਿਆ ਹੋਇਆ ਇਹ।
ਤੇ ਤੁਹਾਨੂੰ ਵੀ ਖੁਸ਼ੀ, ਪਰਿਵਾਰ ਨੂੰ ਵੀ।
ਸਾਨੂੰ ਤਾਂ ਸਾਰੇ ਟੱਬਰ ਨੂੰ ਜੀ ਅਸੀਂ ਤਾਂ ਧਰ ਧਰ ਭੁੱਲਣ ਲੱਗ ਜਾਂਗੇ। ਜੇ ਦਸ ਦਿਨ ਹੋਰ ਟੱਪ ਗਏ ਫਿਰ ਸਾਨੂੰ ਪੂਰਾ ਹੀ ਯਕੀਨ ਹੀ ਹੁਣ ਤਾਂ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਬੀਂਗ ਮਾਂ?
ਹੁਣ ਅਸੀਂ ਐਂ ਕਹਿ ਰਹੇ ਵੀ ਜਿੰਨੀ ਵੀ ਜਨਤਾ ਆਵੇ ਤਾਂ ਭਲਾ ਹੋ ਜੇ, ਗਊ ਸੇਵਾ ਕਰਨ ਤੇ ਆਪਦੀ ਦਵਾਈ ਖਾਣ। ਇਹ ਜਿਵੇਂ ਇਹ ਠੀਕ ਹੋਇਆ ਉਹ ਵੀ ਠੀਕ ਹੋ ਜਾਣ। ਮਾਵਾਂ ਦੇ ਅੰਦਰਾਂ ਠੰਡ ਠੰਡੀਆਂ ਹੋ ਜਾਂਦੀਆਂ। ਸਾਡਾ ਦਿਲ ਘਟਦਾ ਸੀ ਬਹੁਤ ਜੀ, ਬਹੁਤ ਰੋ ਰੋ ਟਾਈਮ ਕੱਢਿਆ।
ਤੇ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੇ ਰੂ
ਬਾਬਾ ਜੀ ਬਾਰੇ ਇਸ ਤਾਂ ਪੁੱਛਿਆ ਇੰਨਾ ਕਹਿ ਸਕਦੇ ਆ ਜਿੰਨਾ ਕੁਛ ਨਹੀਂ ਕਹਿਣਾ ਵੀ ਇੰਨਾ ਸਾਨੂੰ ਪਾਸ ਕਰਿਆ, ਸਾਨੂੰ ਤਾਂ ਭਵ ਸਾਗਰ ਤੋਂ ਪਾਰ ਕਰਾਤਾ।
ਦੋ ਕੰਮ ਕੀਤੇ, ਇੱਕ ਤੁਹਾਡੇ ਬੇਟੇ ਦਾ ਨਸ਼ਾ ਛੁਡਾਇਆ, ਇੱਕ ਤੁਹਾਡੇ ਅ, ਨੂੰ ਗਊ ਮਾਂ ਦੇ ਵਿੱਚ, ਦੋਨੋਂ ਦੋਨੋਂ ਚੀਜ਼ਾਂ ਦਿੱਤੀਆਂ ਔਰ ਉਹ ਵੀ ਫ੍ਰੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ।
ਗਊ ਸੇਵਾ ਲਾਈ ਆ ਬਸ। ਹਾਂ, ਫ੍ਰੀ, ਨਹੀਂ ਕੋਈ ਪੈਸਾ ਨਹੀਂ ਲਿਆ,
ਠੀਕ
ਫ੍ਰੀ ਖਾਤਾ ਚੱਲ ਰਿਹਾ ਜੀ।
ਠੀਕ।
ਬਸ ਇੰਨਾ ਹੀ ਬਹੁਤ ਆ ਸਾਨੂੰ ਜਿਹੜਾ ਨਾ ਪਾਸ ਕਰਤਾ ਪਰਮਾਤਮਾ ਨੇ। ਇਹਦੇ ਵਿੱਚ ਦੀ ਪਰਮਾਤਮਾ ਮਿਲਿਆ ਸਾਨੂੰ। ਮੈਂ ਤਾਂ ਜੀ ਜਿਵੇਂ ਰਾਤ ਨੂੰ ਵੇਖੀ, ਮੈਂ ਸਾਰਾ ਦਿਨ ਤਿੰਨ ਦਿਨ ਮੈਂ ਮਗਰ ਫਿਰਦੀ ਰਹੀ, ਫਿਰ ਉਹ ਮੁੰਡੇ ਤੋਂ ਕਢਾਇਆ ਵੀ ਆਹ ਮੈਨੂੰ ਡਾਕਟਰ ਦਾ ਨੰਬਰ ਕੱਢ ਕੇ ਦੇ, ਆਪਾਂ ਚੱਲੀਏ। ਤੇ ਦਿਨ ਨਹੀਂ ਪੈਣ ਦਿੱਤੇ ਅਸੀਂ।
ਆਈ ਕਿੱਥੋਂ ਤੁਸੀਂ?
ਅਸੀਂ ਸੈਣੇ ਤੋਂ Facebook ਤੋਂ ਦੇਖੀ।
Facebook ਤੋਂ?
ਹਾਂ ਹਾਂ ਹਾਂ, ਬਾਬਾ ਜੀ ਦਾ ਪਤਾ ਲੱਗਿਆ।
ਫੇਸਬੁੱਕ ਤੋਂ ਐਡ ਦੇਖ ਕੇ ਬਾਬਾ ਜੀ ਦਾ ਪਤਾ ਲੱਗਾ ਵੀ ਕੋਈ ਦੇ ਦਵਾਈ ਦਿੰਦੇ ਨੇ,
ਹਾਂ, ਦਵਾਈ ਦਿੰਦੇ ਆ ਵੀ ਜਾਈਏ ਆਪਾਂ ਵੀ।
ਕਿਉਂਕਿ ਬਹੁਤ ਸਾਰੇ ਤੁਸੀਂ ਦ- ਦੇਖਦੇ ਹੋ YouTube ਤੇ ਅੱਜ ਕੱਲ੍ਹ ਬਹੁਤ ਚੱਲਦਾ ਜੀ, ਨਾ ਦਿੰਦੇ ਮੈਂ ਦਵਾਈ ਦਿੰਦਾ, ਪੈਸਾ ਵੀ ਬਹੁਤ ਬਟੋਰਦੇ ਨੇ, ਬੱਚਾ ਨਸ਼ਾ ਵੀ ਨਹੀਂ ਛੱਡਦਾ, ਲੇਕਿਨ ਬਾਬਾ ਜੀ ਨੇ ਕੋਈ ਕੁਛ ਨਹੀਂ ਲਿਆ।
ਨਹੀਂ ਨਹੀਂ ਜੀ, ਕੁਛ ਨਹੀਂ ਲਿਆ ਸਾਥੋਂ ਜੀ, ਨਾ ਨਾ ਨਾ, ਕੁਛ ਨਹੀਂ ਲਿਆ।
ਹਾਂ, ਤੇ ਬੱਚਾ ਵੀ ਠੀਕ ਹੈ ਨਾ, ਪਰਿਵਾਰ ਵੀ ਠੀਕ ਹੈ।
ਬੱਚਾ ਵੀ ਠੀਕ ਆ ਸਾਡਾ, ਕੁਛ ਲਿਆ ਵੀ ਨਹੀਂ।
ਪਰਿਵਾਰ ਦੇ ਵਿੱਚ ਹੋਰ ਵੀ ਆਣ ਰਿਸ਼ਤੇਦਾਰ ਵੀ ਤਾਨੇ ਮਾਰਦੇ ਆ ਵੀ ਹਾਂ।
ਮਾਰਦੇ ਆ ਜੀ, ਮਾਰਦੇ ਦੋ ਵਾਰੀ, ਫਿਰ ਹੁਣ ਵਿਆਹ ਛੁੱਟ ਗਿਆ ਦਾ, ਫਿਰ ਕੁਛ ਟੈਨਸ਼ਨ 'ਚ ਫਿਰ ਇਹ ਨਸ਼- ਨਸ਼ੇ ਵਾਲੇ ਤੇ ਰਹਿੰਦੀ ਨਹੀਂ ਕੋਈ, ਔਰਤ ਨਹੀਂ ਰਹਿੰਦੀ। ਹੁਣ ਉਹਨਾਂ ਨੂੰ ਤਾਂ ਕਾਸੇ ਦਾ ਨਸ਼ਾ ਹੀ ਨਹੀਂ।
ਸਾਡੀਆਂ ਪਤਾ ਨਹੀਂ ਆਈਆਂ ਜਾਂ ਮਾਵਾਂ ਦੇ ਕਿੰਨੇ ਕੁ ਦੁੱਖ ਨੇ ਜਿਹੜੇ ਦੂਰ ਹੋਏ ਨੇ। ਇਹ ਜਿੰਨੀ ਸਾਰੀ ਅਪਾਰ ਕਿਰਪਾ ਇਹ ਗਊ ਮਾਤਾ ਦੀ ਆ। ਸਾਡੀਆਂ ਮਾਵਾਂ ਦੇ ਜਦੋਂ ਹੰਝੂ ਨੇ ਸਾਤੋਂ ਨਹੀਂ ਦੇਖੇ ਜਾਂਦੇ ਰੋਂਦੀਆਂ ਦੇ, ਜਦੋਂ ਫਿਰ ਇਹ ਖੁਸ਼ ਹੁੰਦੀਆਂ ਨੇ, ਜਿਨ੍ਹਾਂ ਜਦੋਂ ਇਹ ਹੁਣ ਇਹਨਾਂ ਦੇ ਜਿਹੜੇ ਹੰਝੂ ਨੇ ਇਹ ਖੁਸ਼ੀ ਦੇ ਨੇ।
ਖੁਸ਼ੀ ਦੇ
ਪਹਿਲਾਂ ਇਹਨਾਂ ਦੇ ਹੰਝੂ ਬਹੁਤ ਜ਼ਿਆਦੇ ਹੈਗੇ ਤੇ ਨਰਕ ਦੇ ਤੇ ਜੀ, ਅੱਜ ਇਹਨਾਂ ਦੇ ਹੰਝੂ ਨੇ ਜਿਹੜੇ ਉਹ ਖੁਸ਼ੀ ਦੇ ਨੇ।
ਦੁੱਖ ਦੇ ਸੀ ਜੀ।
ਇਹ ਮੈਂ ਕਹਿੰਦਾ ਪਰਮਾਤਮਾ ਸੱਚੇ ਪਾਤਸ਼ਾਹ ਇਹ ਖੁਸ਼ੀ ਹੈ ਜਿਹੜੀ ਹਰੇਕ ਇਨਸਾਨ ਨੂੰ ਪ੍ਰਦਾਨ ਕਰੇ। ਹਾਂਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।